ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਚੜ੍ਹਦੀ ਕਲਾ ਵਿੱਚ ਹਾਂ ਜੀ। ਤੇ ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਆਪਾਂ ਨੂੰ ਵਧੀਆ ਰਿਸਪੌਂਸ ਦੇ ਰਹੀਆਂ ਭੈਣਾਂ, ਆਪਣੇ ਤੇ ਵਿਸ਼ਵਾਸ ਕਰ ਰਹੀਆਂ ਹੈਗੀਆਂ ਤੇ ਆਪਣੇ ਤੋਂ ਭੈਣਾਂ ਨੇ ਸੂਟ ਖਰੀਦੇ ਹੈਗੇ, ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅੱਗੇ ਵੀ ਜਿਹੜੀਆਂ ਭੈਣਾਂ ਨਵੀਆਂ ਵੀਡੀਓ ਦੇਖਦੀਆਂ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਜੀ ਆਪਣੇ ਨੂੰ। ਤੇ ਤੁਸੀਂ ਵੀ ਵਿਸ਼ਵਾਸ ਕਰਕੇ ਇਸੇ ਤਰ੍ਹਾਂ ਹੀ ਆਪਣੀ ਭੈਣ ਦਾ ਹੌਸਲਾ ਅਫਜ਼ਾਈ ਕਰਿਓ ਜੀ। ਤੇ ਤੁਸੀਂ ਵੀ ਸੋਹਣੇ ਸੋਹਣੇ ਸੂਟ ਖਰੀਦਿਆ ਕਰੋ ਤੇ ਆਰਡਰ ਦੇ ਕੇ ਵੀ ਸੂਟ ਤਿਆਰ ਕਰਵਾਇਆ ਕਰੋ ਜੀ। ਆਪਾਂ ਹੁਣ ਇਹ ਵੀਡੀਓ ਤਾਂ ਕਰਕੇ ਦਿਖਾਉਣ ਲੱਗੇ ਕਿ ਭੈਣਾਂ ਨੂੰ ਵਿਸ਼ਵਾਸ ਹੋ ਸਕੇ ਵੀ ਆਪਣੇ ਕੋਲੋਂ ਜਿਹੜੀਆਂ ਭੈਣਾਂ ਸੂਟ ਬਾਏ ਕਰ ਰਹੀਆਂ। ਤੇ ਹੁਣ ਜਿਹੜੇ ਆਰਡਰ ਆਪਾਂ ਰੈਡੀ ਕਰਦੇ ਆ, ਉਹ ਵੀ ਜੋ ਟਾਈਮ ਲੱਗਦਾ ਉਹ ਆਪਾਂ ਦਿਖਾਉਣੇ ਆ ਨਾਲ ਦੀ ਨਾਲ। ਕਈ ਵਾਰੀ ਨਹੀਂ ਭੈਣਾਂ ਨੂੰ ਕਾਹਲੀ ਹੁੰਦੀ ਹੈ, ਦਿਖਾਇਆ ਵੀ ਨਹੀਂ ਜਾਂਦਾ ਕੋਈ ਚੀਜ਼। ਤੇ ਹੁਣ ਆਪਾਂ ਕੱਲ ਵੀ ਪਾਰਸਲ ਲਾਤੇ, ਆਪਣੇ ਤੋਂ ਦਿਖਾਏ ਨਹੀਂ ਗਏ ਵੀਡੀਓ ਦੇ ਵਿੱਚ। ਤੇ ਅੱਜ ਫੇਰ ਆਪਾਂ ਜਿਹੜਾ ਇਹ ਸੂਟ ਤੁਹਾਨੂੰ ਦਿਖਾਵਾਂਗੇ, ਜਿਹੜੇ ਆਪਾਂ ਸੂਟ ਰੈਡੀ ਕੀਤੇ ਹੈਗੇ। ਤੇ ਉਹ ਭੈਣ ਆਪਣੀ ਹੈਗੀ ਹੈਗੀ ਜੀ ਯੂਕੇ ਤੋਂ, ਤੇ ਉਹਨਾਂ ਦੇ ਆਪਾਂ ਸੂਟ ਰੈਡੀ ਕੀਤੇ ਹੈ ਜੀ। ਉਹਨਾਂ ਨੇ ਆਪਣੀਆਂ ਬੱਚੀਆਂ ਦੇ ਵੀ ਸੂਟ ਨਾਲ ਦੇ ਹੀ ਰੈਡੀ ਕਰਵਾਏ ਹੈਗੇ। ਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਭੇਜ ਕੇ, ਫੋਟੋ ਭੇਜ ਕੇ ਤੁਸੀਂ ਵੀ ਸੂਟ ਰੈਡੀ ਕਰਵਾ ਸਕਦੇ ਹੋ ਜੀ। ਇਹ ਆਪਾਂ ਜਿਹੜਾ ਖਾਦੀ ਕਾਟਨ ਦਾ ਕੱਪੜਾ ਪਲੇਨ ਦਿਖਾਇਆ ਸੀਗਾ, ਉਹਦੇ ਚੋਂ ਦੀਦੀ ਨੇ ਪਸੰਦ ਕੀਤੇ ਸੀਗੇ ਕਲਰ, ਤੇ ਉਹਨਾਂ ਕਲਰਾਂ ਦੇ ਉੱਪਰ ਹੀ ਆਪਾਂ ਇਹ ਵਰਕ ਕਰਾਇਆ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਹਮੇਸ਼ਾ ਚੈੱਕ ਕਰਦੇ ਰਿਹਾ ਕਰੋ ਜੀ ਆਪਣੇ ਦੀ। ਬਹੁਤ ਹੀ ਸਫਾਈ ਵਾਲਾ ਵਰਕ ਹੁੰਦਾ ਕਾਰੀਗਰ ਦਾ। ਇਹ ਸਾਰੇ ਫਰੰਟ ਦੇ ਉੱਪਰ ਬੂਟੀਆਂ ਬਣੀਆਂ ਹੋਈਆਂ ਜੀ। ਤੇ ਮੇਰੇ ਕੋਲੇ ਫੋਟੋ ਕੱਢਣ ਵਾਸਤੇ ਮੋਬਾਈਲ ਦੂਜਾ ਨਹੀਂ ਸੀਗਾ, ਤਾਂ ਕਰਕੇ ਆਪਾਂ ਤੁਹਾਨੂੰ ਫੋਟੋ ਤਾਂ ਦਿਖਾ ਨਹੀਂ ਸਕਦੇਗੇ। ਤੇ ਆਪਾਂ ਹੋ ਸਕਦਾ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਆਪਾਂ ਫੋਟੋ ਲਾ ਕੇ ਦਿਖਾਈਏ। ਤੇ ਇਹ ਸਾਰੇ ਫਰੰਟ ਦੇ ਉੱਪਰ ਬੂਟੀਆਂ ਆਉਣਗੀਆਂ। ਇਹ ਲੌਂਗ ਸ਼ਰਟ ਬਣਾਈ ਹੈ ਦੀਦੀ ਨੇ, ਬਹੁਤ ਹੀ ਸੋਹਣਾ ਵਰਕ ਹੈ, ਬਹੁਤ ਹੀ ਸੋਹਣਾ ਫਰੰਟ ਰੈਡੀ ਹੋਇਆ ਜੀ। ਤੇ ਇਹਦੇ ਬਾਜੂ ਤੇ ਵੀ ਵਰਕ ਆਏਗਾ ਜੀ। ਇਹ ਹੈਵੀ ਬਾਜੂ ਬਣੀਆਂ ਹੋਈਆਂ, ਇਹ ਪਾਕਿਸਤਾਨੀ ਬਾਜੂ ਰੈਡੀ ਕੀਤੀ ਹੈ ਜੀ ਆਪਾਂ। ਤੇ ਇਹ ਆਏਗਾ ਜੀ ਸਲਵਾਰ ਦੀ ਮੂਹਰੀ ਤੇ ਵਰਕ। ਇਹ ਸਟੇਟ ਸਲਵਾਰ ਬਣਾਈ ਹੈ ਜੀ ਭੈਣ ਨੇ। ਇੱਕ ਇਹ ਆ ਗਈ ਜੀ ਸਲਵਾਰ ਦੀ ਮੂਹਰੀ ਤੇ ਇੱਕ ਇਹ ਵਾਲੀ ਆਊਗੀ। ਇਹ ਦੋਨੋਂ ਸਲਵਾਰ ਦੀਆਂ ਮੂਹਰੀਆਂ ਤੇ ਵਰਕ ਆਏਗਾ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ, ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੈ ਜੀ। ਇਹ ਲਾਈਟ ਜਾਂ ਗ੍ਰੇ ਕਲਰ ਵਾਂਗੂ ਸੂਟ ਸੀਗਾ, ਸਕਾਈ ਬਲੂ ਵੀ ਕਹਿ ਸਕਦੇ ਹਾਂ, ਗ੍ਰੇ ਵੀ ਕਹਿ ਸਕਦੇ ਹਾਂ ਆਪਾਂ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਜੀ। ਤੇ ਇਹ ਸੇਮ ਡਿਜ਼ਾਈਨ ਆ ਦੀਦੀ ਨੇ ਆਪਣੀਆਂ ਬੇਟੀਆਂ ਦੇ ਕਰਵਾਏ ਆ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਜੀ ਕੋਟਾ ਡੋਰੀਆ ਦਾ।
ਇਹ ਕੋਟਾ ਡੋਰੀਆ ਦੇ ਦੁਪੱਟੇ ਆਉਣਗੇ ਜੀ, ਬਹੁਤ ਹੀ ਸੋਹਣੇ ਟਾਈ ਡਾਈ ਦੁਪੱਟੇ ਰੈਡੀ ਕੀਤੇ ਆਪਾਂ। ਸੇਮ ਫੋਟੋ ਵਾਲਾ ਪੀਸ ਰੈਡੀ ਕੀਤਾ ਜੀ ਤੇ ਲੈਸ ਲਾ ਕੇ ਆਪਾਂ ਫੋਰ ਸਾਈਡ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋਇਆ। ਤੁਸੀਂ ਵੀ ਇਦਾਂ ਦੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ ਜੀ। 2.5 ਮੀਟਰ ਦਾ ਦੁਪੱਟਾ ਰਹੇਗਾ ਲੰਬਾ ਚੌੜਾ। ਇਹ ਦੀਦੀ ਦਾ ਸੂਟ ਆ ਗਿਆ ਜੀ ਤੇ ਉਹਨਾਂ ਦੀਆਂ ਬੇਟੀਆਂ ਦੇ ਸੂਟ ਹੈ ਜੀ। ਸੇਮ ਡਿਜ਼ਾਈਨ ਬਣਾਇਆ, ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ 6 ਸਾਲ ਦੀ ਸੀ ਭੈਣ ਦੀ ਬੇਟੀ ਤੇ ਇੱਕ 4 ਸਾਲ ਦੀ ਹੈ। ਤੇ ਇਹ ਸੇਮ ਫਰੰਟ ਤੇ ਵਰਕ ਆ ਗਿਆ ਜੀ। ਇਹ ਬੱਚੇ ਦਾ ਸੂਟ ਰੈਡੀ ਹੋਇਆ ਹੈਗਾ ਬੇਟੀ ਦਾ, ਸੇਮ ਫਰੰਟ ਤੇ ਵਰਕ ਆਊਗਾ ਬੂਟੀਆਂ ਦਾ ਤੇ ਇਸੇ ਤਰ੍ਹਾਂ ਹੀ ਬਾਜੂ ਤੇ ਵਰਕ ਆ ਗਿਆ ਜੀ। ਇਹ ਸੇਮ ਬਾਜੂ ਰੈਡੀ ਕੀਤੀ ਹੈ ਜੀ ਆਪਾਂ। ਤੇ ਇਹ ਆ ਗਿਆ ਜੀ ਸਲਵਾਰ ਦੀਆਂ ਮੂਹਰੀਆਂ ਤੇ ਵਰਕ, ਬਹੁਤ ਹੀ ਪਿਆਰਾ ਵਰਕ ਹੋਇਆ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਵਰਕ ਦੀ ਤੁਸੀਂ। ਤੇ ਇਹਦੇ ਨਾਲ ਵੀ ਆਪਾਂ ਪਿਆਰੇ ਜਿਹੇ ਦੁਪੱਟੇ ਰੈਡੀ ਕੀਤੇ ਆ ਜੀ। ਇਹ ਪਿਓਰ ਦੇ ਦੁਪੱਟੇ ਰੈਡੀ ਕਰਵਾਏ ਆ ਦੀਦੀ ਨੇ, ਸੇਮ ਲੈਸ ਲਾਈ ਹੈ ਜੀ ਆਪਾਂ। ਇਹ ਛੋਟੇ ਛੋਟੇ ਦੁਪੱਟੇ ਰੈਡੀ ਕੀਤੇ ਆਪਾਂ ਬੱਚਿਆਂ ਦੇ, ਟਾਈ ਡਾਈ ਬਹੁਤ ਹੀ ਸੋਹਣੇ ਦੁਪੱਟੇ ਰੈਡੀ ਹੋਏ ਆ। ਤੇ ਦੂਸਰੀ ਬੇਟੀ ਦਾ ਸੂਟ ਆ ਗਿਆ ਜੀ ਸੇਮ ਡਿਜ਼ਾਈਨ ਦੇ ਵਿੱਚ। ਇਹ ਫਰੰਟ ਆ ਗਿਆ ਜੀ। ਤੇ ਇਹ ਆ ਗਿਆ ਜੀ ਮੂਹਰੀ ਦਾ ਤੇ ਬਾਜੂ ਦਾ ਵਰਕ। ਇਹ ਬਾਜੂ ਆ ਗਈਆਂ ਜੀ ਤੇ ਇਹ ਮੂਹਰੀ ਤੇ ਵਰਕ ਆਏਗਾ। ਇਹ ਹੋ ਗਏ ਜੀ ਉਹਨਾਂ ਦੀਆਂ ਬੇਟੀਆਂ ਦੇ ਸੂਟ, ਬਹੁਤ ਹੀ ਪਿਆਰੇ ਜਿਹੇ ਰੈਡੀ ਹੋਏ ਆ। ਤੇ ਇਸੇ ਤਰ੍ਹਾਂ ਹੀ ਇਹ ਦੁਪੱਟਾ ਆ ਗਿਆ ਜੀ, ਟਾਈ ਡਾਈ ਕੰਪਿਊਟਰ ਦੀ ਡਾਈ ਕੀਤੀ ਹੈ ਜੀ ਆਪਾਂ, ਬਹੁਤ ਹੀ ਸੋਹਣੇ। ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਆ ਜੀ ਕਾਟਨ ਦੇ ਉੱਪਰ। ਤੇ ਤੁਸੀਂ ਵੀ ਇਸ ਕਾਟਨ ਦੇ ਆਪਣੇ ਕੋਲੇ ਸੂਟ ਹੈਗੇ ਆ, ਰੈਡੀ ਕਰਵਾ ਸਕਦੇ ਹੋ ਇਦਾਂ ਦੇ। ਤੇ ਸੇਮ ਕੱਪੜੇ ਦੇ ਉੱਪਰ ਇਹ ਦੂਸਰਾ ਕਲਰ ਆ ਗਿਆ ਜੀ ਤੇ ਡਿਜ਼ਾਈਨ ਵੀ ਵੱਖਰਾ ਆ ਗਿਆ, ਬਹੁਤ ਹੀ ਪਿਆਰਾ ਜਿਹਾ। ਇਹ ਦੇਖੋ ਜੀ, ਘੇਰੇ ਦੇ ਉੱਪਰ ਵਰਕ ਹੋਇਆ, ਬਹੁਤ ਹੀ ਸੋਹਣਾ ਸਫਾਈ ਦੇ ਨਾਲ ਕੰਮ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਹੈਵੀ ਘੇਰਾ ਰੈਡੀ ਹੋਇਆ ਜੀ।
ਤੇ ਇਹ ਆ ਗਈ ਬਾਜੂ, ਸੇਮ ਬਾਜੂ ਤੇ ਵਰਕ ਹੋਇਆ ਜੀ। ਤੇ ਸਲਵਾਰ ਦੀ ਮੂਹਰੀ ਤੇ ਵੀ ਸੇਮ ਵਰਕ ਆਏਗਾ, ਨਾਲ ਹੀ ਸਲਵਾਰ ਦੀ ਮੂਹਰੀ ਬਣੀ ਹੋਈ ਹੈ ਜੀ। ਇਹ ਸਲਵਾਰ ਦੀ ਮੂਹਰੀ ਤੇ ਵਰਕ ਆਏਗਾ। ਬਹੁਤ ਹੀ ਹੈਵੀ ਬਾਜੂ ਤੇ ਮੂਹਰੀ ਰੈਡੀ ਕੀਤੀ ਹੈ ਜੀ ਆਪਾਂ। ਬਹੁਤ ਹੀ ਸੋਹਣਾ ਵਰਕ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਹੈਗਾ। ਤੇ ਇਹਦੇ ਨਾਲ ਵੀ ਆਪਾਂ ਦੁਪੱਟਾ ਟਾਈ ਡਾਈ ਰੈਡੀ ਕੀਤਾ ਹੈ ਜੀ। ਇਹ ਆ ਗਿਆ ਜੀ ਦੁਪੱਟਾ ਕੋਟਾ ਡੋਰੀਆ ਦਾ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਸੋਹਣੀ ਲੈਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੈ ਜੀ। ਲੈਸ ਦੀ ਸਫਾਈ ਚੈੱਕ ਕਰ ਸਕਦੇ ਹੋ ਜੀ ਤੁਸੀਂ, ਬਹੁਤ ਹੀ ਸੋਹਣੀ ਲੈਸ ਲਾਈ ਆਪਾਂ। ਇਹ ਦੂਸਰਾ ਸੂਟ ਸੀਗਾ ਜੀ ਦੀਦੀ ਦਾ, ਤੇ ਇੱਕ ਸੂਟ ਇਹ ਬਾਏ ਕੀਤਾ ਜੀ ਉਹਨਾਂ ਨੇ ਆਪਣੇ ਤੋਂ। ਇਹ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਪਾਏ ਆ ਜੀ ਸੂਟ, ਤੇ ਕਲਰ ਦੀਦੀ ਨੇ ਪਸੰਦ ਕਰਕੇ ਆਪਣੇ ਤੋਂ ਰਖਵਾਇਆ ਜੀ। ਤੇ ਸਲਵਾਰ ਆ ਗਈ ਜੀ, ਤੇ ਦੁਪੱਟਾ ਆ ਗਿਆ। ਇਹ ਟੈਬੀ ਲਾਈਨਿੰਗ ਦੇ ਜਿਹੜੇ ਸੂਟ ਆਪਾਂ ਪਾਏ ਸੀ ਵੀਡੀਓ ਦੇ ਵਿੱਚ, ਉਹਨਾਂ ਦੇ ਵਿੱਚੋਂ ਹੀ ਦੀਦੀ ਨੇ ਸੂਟ ਬਾਏ ਕੀਤਾ ਜੀ। ਬਹੁਤ ਹੀ ਸੋਹਣਾ ਦੁਪੱਟਾ, ਬਹੁਤ ਹੀ ਪਿਆਰਾ ਕਲਰ ਹੈ।